ਸਤਿ ਸ੍ਰੀ ਅਕਾਲ। ਮੈਂ ਗੁਰਸ਼ਰਨ ਸਿੰਘ Kasel. ਅੱਜ ਮੈਂ ਤੁਹਾਡੇ ਨਾਲ ਜਿਸ ਆਪਣੀ ਲਿਖਤ ਬਾਰੇ ਗੱਲ ਕਰ ਰਿਹਾ ਹਾਂ, ਉਸ ਦਾ ਵਿਸ਼ਾ ਹੈ 50 ਪੈਸੇ। ਕੁਝ ਸਾਲ ਹੋਏ, ਮੈਂ ਇੱਕ ਪਾਕਿਸਤਾਨੀ ਜਿਹੜਾ ਵਾ ਟੀਵੀ ਸਟੇਸ਼ਨ ਉੱਤੇ ਵੇਖ ਰਿਹਾ ਸਾਂ। ਉੱਥੇ ਇੱਕ ਪ੍ਰੋਗਰਾਮ ਸੀਗਾ, ਉੱਥੇ ਵੇਖ ਰਿਹਾ ਸੀ, ਗੱਲਬਾਤ ਹੋ ਰਹੀ ਸੀ। ਉਹਨਾਂ ਦਾ ਇੱਕ ਉੱਥੇ ਕਲਾਕਾਰ ਆ, ਬੜਾ ਹਾਸੇ ਜਿਹੇ ਵਾਲਾ ਕੰਮ ਕਰਦਾ, ਨਾਲ ਡਰਾਮਿਆਂ 'ਚ ਆਉਂਦਾ ਵਾ। ਤੇ ਉਹ ਆਖਦਾ, ਗੱਲ ਸੁਣਾ ਰਿਹਾ ਸੀ ਆਪਣੇ ਨਾਲ ਦੇ ਨੂੰ ਬੈਠਿਆਂ ਨੂੰ, ਜਾਂ ਉਹਨੇ ਗੱਲ ਬਣਾਈ ਸੀ ਜਾਂ ਜੋ ਵੀ ਸੀ। ਆਂਹਦਾ ਜੀ, ਜਿਹੜੇ ਸਰਦਾਰ ਆ ਜੀ, ਇਹ ਬੜੇ ਦਿਲਦਾਰ ਹੁੰਦੇ ਆ। ਉਹ ਆਂਹਦੇ, ਉਹ ਕਿਵੇਂ? ਉਹ ਆਂਹਦਾ, ਮੈਂ ਇੱਕ ਵਾਰ ਦੁਬਈ ਗਿਆ ਤੇ ਉੱਥੇ ਸਰਦਾਰ ਜੀ ਇੱਕ ਤੇ ਉਹ ਖਲੋਤੇ ਸੜਕ ਦੇ ਤੇ ਚਾਂਗਰਾਂ ਮਾਰ ਰਹੇ ਸੀ। ਤੇ ਮੈਂ ਉਹਨਾਂ ਦੇ ਲਾਗੇ ਗਿਆ ਤੇ ਮੈਂ ਜਾ ਕੇ ਪੁੱਛਿਆ, "ਸਰਦਾਰ ਜੀ, ਜ਼ਿਆਦੀ ਪੀ ਲਈ ਆ?" ਉਹ ਆਂਹਦੇ, "ਨਹੀਂ, ਅਜੇ ਤੇ ਉਹ ਲੈਣ ਹੀ ਗਏ ਆ।" ਤੇ ਉਹ ਸਾਰੇ ਹੱਸਣ ਲੱਗ ਪਏ। ਉਹਦੀ ਗੱਲ ਮੈਨੂੰ ਇੱਕ ਦਿਨ ਯਾਦ ਆਈ ਤੇ ਮੈਂ ਕਿਹਾ ਵੀ ਵਾਕਈ ਸਾਡੀ ਜਿਹੜੀ ਆ ਨਾ ਸਿੱਖਾਂ ਦੀ, ਖਾਸ ਕਰਕੇ ਜ਼ਿਮੀਂਦਾਰ ਜਿਹੜਾ ਭਾਈਚਾਰਾ ਵਾ, ਜੱਟ ਫੈਮਲੀਆਂ, ਇਹਨਾਂ ਦਾ ਵਾਕਈ ਇਹੋ ਹੀ ਹਾਲ ਆ ਸਾਡਾ। ਅਸੀਂ ਕਈ ਵਾਰਾਂ ਪੈਸੇ ਅਜੇ ਸਾਡੇ ਆਉਣੇ ਹੁੰਦੇ ਆ, ਅਸੀਂ ਅਜੇ ਫਸਲ ਲੈਣੀ ਹੁੰਦੀ ਤੇ ਅਸੀਂ ਆੜ੍ਹਤੀਆਂ ਕੋਲੋਂ ਪਹਿਲੋਂ ਪੈਸੇ ਲਏ ਹੁੰਦੇ ਆ। ਜਿਵੇਂ ਹੁਣ ਜਿਵੇਂ ਉਹ ਜ਼ਮੀਨਾਂ ਦੀਆਂ ਬਣਨ ਲੱਗ ਪਈਆਂ ਵਾ, ਉਹ ਲਿਮਟਾਂ ਬਣਾ ਕੇ ਉਹਨਾਂ ਦੇ ਬਹਾਨੇ ਬੈਂਕਾਂ ਵਾਲੇ ਜਿਹੜੇ ਆ, ਉਹ ਕਰਜ਼ਾ ਦੇ ਦਿੰਦੇ ਆ ਤੇ ਅਸੀਂ ਉਹ ਵਰਤ ਲੈਂਦੇ ਹਾਂ, ਉੱਤੋਂ ਵਰਤਣ ਲੱਗ ਪਿਆ। ਐਵੇਂ ਹੀ ਇੱਥੇ ਬਾਹਰ ਵਿਦੇਸ਼ਾਂ ਵਿੱਚ ਆ, ਇੱਥੇ ਵੀ ਜਿਹੜੇ ਸਾਡੇ ਨੌਕਰੀ ਦੇ ਹਿਸਾਬ ਨਾਲ, ਤੁਹਾਡੀ ਕਿਸੇ ਦੀ ਕਿੰਨੀ ਕੁ ਨੌਕਰੀ ਆ, ਉਹਦੇ ਹਿਸਾਬ ਨਾਲ ਉਹ ਸਾਨੂੰ ਕਾਰਡ ਦੇ ਦਿੰਦੇ ਆ ਵੀ ਆਹ ਲਓ ਜਿਹੜੇ ਕਾਰਡ ਆ, ਉਹਦਾ ਵੀ ਇਸ ਤਰ੍ਹਾਂ ਕਾਰਡ ਵਰਤੀ ਜਾਈਦਾ ਵਾ, ਮਹੀਨੇ ਬਾਅਦ ਬਿੱਲ ਆਉਂਦਾ, ਉਹ ਪੇ ਕੀਤਾ, ਗਾਂਹ ਗਾਂਹ ਮੁੜ ਕੇ ਲੈ ਲਿਆ, ਹੋਰ ਗਾਂਹ ਮੁੜ ਕੇ ਕਾਰਡ ਚਲਾ ਤਾ। ਆਉਣ ਤੋਂ ਪਹਿਲਾਂ ਹੀ ਵਰਤੇ ਹੁੰਦੇ ਆ। ਮੇਨ ਮਕਸਦ ਇਹ ਆ ਵੀ ਆਉਣ ਤੋਂ ਪਹਿਲਾਂ ਹੀ ਅਸੀਂ ਉਹ ਖਰਚ ਕੀਤਾ ਹੁੰਦਾ ਵਾ। ਕੋਈ ਨਾ ਕੋਈ ਪੰਗਾ ਲੈ ਲੈਂਦੇ ਆ ਇਹੋ ਜਿਹਾ, ਪੈਸੇ ਨਹੀਂ ਸਹੀ ਕੋਲ ਨਹੀਂ ਰੱਖ ਸਕਦੇ। ਇਸ ਤਰ੍ਹਾਂ ਹੀ ਮੈਨੂੰ ਇੱਕ ਤਰ੍ਹਾਂ ਗੱਲ 'ਚ ਆਪਣੀ ਚੇਤੇ ਆ ਗਈ, ਛੋਟੇ ਹੁੰਦੇ ਨਹੀਂ, ਉਦੋਂ ਮੈਂ ਫਿਰ 14 ਕੁ ਸਾਲਾਂ ਦਾ ਹਾਂ ਤੇ ਮੈਂ ਇਸ ਤਰ੍ਹਾਂ ਅੰਮ੍ਰਿਤਸਰ ਗਿਆ ਸਾਂ, ਕਿਸੇ ਦੇ ਨਾਲ ਗਏ ਸਾਂ ਤੇ ਆਉਣ ਲੱਗਿਆ, ਮੈਂ ਆਉਣ ਲੱਗਾ ਤੇ ਮੇਰੇ ਕੋਲ ਥੋੜ੍ਹੇ ਹੀ ਪੈਸੇ ਸੀ। ਉਸ ਵੇਲੇ ਪੈਸੇ ਜ਼ਿਆਦੇ ਹੁੰਦੇ ਵੀ ਨਹੀਂ ਸੀ ਕੋਲ। ਤੇ ਜਦੋਂ ਉਹ ਤੇ 2-2.5 ਰੁਪਈਏ ਮੇਰੇ ਕੋਲ ਰਹਿ ਗਏ ਤੇ ਮੈਂ ਉੱਥੋਂ ਜਦੋਂ ਆਉਣਾ ਸੀ ਅੰਮ੍ਰਿਤਸਰੋਂ ਬੱਸ 'ਤੇ ਚੜ੍ਹ ਕੇ, ਤੇ ਮੈਂ ਸੋਚਿਆ ਉਦੋਂ ਜਦੇ ਬੱਸ ਦਾ ਟਾਈਮ ਵਾਹਵਾ ਰਹਿੰਦਾ ਸੀ ਤੇ ਮੈਂ ਚਲੋ ਇਹਦੇ ਨਾਲੋਂ ਪਹਿਲੋਂ ਮੈਂ, ਸਾਡੇ ਲਾਗੇ ਅੱਧ ਵਿੱਚ ਆਉਂਦਾ ਵਾ, ਛੇਹਰਟਾ ਢਾਬਾ ਆਉਂਦਾ ਵਾ, ਉੱਥੋਂ ਮੋੜ 'ਤੇ ਜਿਹੜੀ ਉੱਥੇ ਵਾਹਗਾ ਬਾਰਡਰ ਨੂੰ ਜਾਂਦੀ ਆ ਸੜਕ, ਉਹਦੇ ਰਾਹ 'ਚ ਹੀ ਆਉਂਦਾ ਵਾ ਤੇ ਛੇਹਰਟੇ ਉਤਰ ਕੇ ਤੇ ਉੱਥੋਂ ਮੋੜ ਸੜਕ ਜਾਂਦੀ ਜਿਹੜੀ ਸਾਡੇ Pind ਨੂੰ ਜਾਂਦੀ ਆ। ਤੇ ਉੱਥੋਂ ਅੱਧ ਕਰੇ ਦਾ ਤੇ ਉੱਥੋਂ ਤੀਕ ਫਿਰ ਲੋਕਲ ਬੱਸਾਂ ਜਿਹੜੀਆਂ ਉਹ ਜਾਂਦੀਆਂ ਸੀ ਛੇਹਰਟੇ ਤੇ ਤੀਕ। ਤੇ ਮੈਂ ਕਿਹਾ ਚਲੋ ਇੱਥੇ ਲੋਕਲ ਬੱਸ 'ਤੇ ਬਹਿ ਕੇ Punjab ਰੋਡਵੇਜ਼ ਦੀ ਤੇ ਉੱਥੇ ਚਲਾ ਗਿਆ। ਉੱਥੇ ਜਾ ਕੇ ਮੈਂ ਚਲੋ ਅਜੇ ਟਾਈਮ ਹੈਗਾ ਉੱਥੇ, ਨਾਲੇ ਕੋਈ ਦੁਕਾਨਾਂ 'ਤੇ ਬਹਿਨੇ, ਕੋਈ ਚੀਜ਼ ਲੈਣੀ ਸੀ ਤੇ ਕੁਛ ਨਾਲੇ ਮੈਂ ਚਲੋ ਉੱਥੇ ਚਾਹ ਚੂਹ ਪੀਊਂਗਾ ਜਾ ਕੇ।
ਮੈਨੂੰ ਉੱਥੇ ਕੁਝ ਚਿਰ ਬੱਸ ਦੇ ਲੇਟ ਆਉਣ ਦਾ ਹੈਗਾ ਸੀ, 2-3 ਘੰਟੇ ਰਹਿੰਦੇ ਸੀ, 2.5 ਕੁ ਘੰਟੇ। ਤੇ ਮੈਂ ਉੱਥੇ ਫਿਰਦਾ ਰਿਹਾ ਨਾ, ਚਾਹ ਪੀ ਲਈ ਤੇ ਅਖੀਰ ਤੇ ਜਾ ਕੇ ਮੈਂ ਵੇਖਿਆ ਤੇ ਮੈਂ ਕਿਹਾ ਚਲੋ, ਸਾਡੇ ਉਦੋਂ Pind ਦਾ ਕਿਰਾਇਆ ਜਿਹੜਾ ਸੀ ਰੁਪਈਆ ਕੁ ਹੁੰਦਾ ਸੀ ਤੇ 50 ਕੁ ਪੈਸੇ ਉੱਥੋਂ ਗਾੜੀਓਂ ਛੇਹਰਟਿਓਂ ਲੱਗਦੇ ਹੁੰਦੇ ਸੀ। ਤੇ ਮੈਂ ਕਿਹਾ ਚਲੋ ਇਹ ਜਿਹੜੇ ਆ ਬਾਕੀ ਦੇ ਆ, ਓਨੇ ਕੁ ਮੈਂ ਉੱਥੇ ਪੈਸੇ ਰੱਖ ਲਏ, 50 ਕੁ ਪੈਸੇ, ਅਠਿਆਨੀ ਇਹਨੂੰ ਆਂਹਦੇ ਸੀ, ਇਹ ਬੱਝੇ ਹੁੰਦੇ ਸੀ 50 ਪੈਸੇ ਉਸ ਸਮੇਂ। ਤੇ ਮੈਂ ਕਿਹਾ ਚੱਲ ਇੰਨੇ ਕੁ ਉੱਥੇ ਕੋਲ ਰੱਖ ਲਏ, ਚਲੋ ਵੀ ਇਹ ਮੇਰੇ ਕੋਲ ਕਿਰਾਇਆ ਹੈਗਾ ਤੇ ਬਾਕੀ ਖਰਚ ਲਏ। ਜਿਸ ਤਰ੍ਹਾਂ ਵੀ ਉਹ ਆਹ ਖਾ ਲਓ, ਨਿੱਕੇ ਜਾਂ ਤਾਂ ਛੋਟੇ ਹੁੰਦੇ ਆ, ਨਾਲੇ ਕੁਛ ਆਦਤ ਸੀ ਇਸ ਤਰ੍ਹਾਂ ਦੀ। ਉਹ ਖਰਚ ਲਏ ਤੇ ਮੁੜ ਕੇ ਥੋੜ੍ਹੇ ਚਿਰ ਬਾਅਦ ਮੁੜ ਕੇ ਆ ਗਈ, ਬੱਸ ਆ ਗਈ। ਬੱਸ ਤੇ ਚੜ੍ਹ ਕੇ ਤੇ ਮੈਂ ਉਹਦੇ ਵਿੱਚ ਚਲਾ ਗਿਆ। ਮਗਰਲੀ ਬਾਰੀ ਉਹਨਾਂ ਖੋਲ੍ਹੀ ਤੇ ਮੈਂ ਚੜ੍ਹ ਕੇ ਅੰਦਰ ਚਲੇ ਗਏ। ਸਾਡੇ ਉੱਥੋਂ ਛੇਹਰਟੇ ਦਾ ਬਾਜ਼ਾਰ ਆ ਜਿਹੜਾ, ਉਹ ਵੀ ਤਕਰੀਬਨ 1 ਫਿਰ ਕਿਲੋਮੀਟਰ ਦਾ ਵਾ। ਉੱਥੇ ਗਾੜੀ ਫਿਰ ਫਾਟਕ ਆਉਂਦਾ ਵਾ ਤੇ ਉੱਥੇ ਵੀ ਕਈ ਸਵਾਰੀਆਂ ਉੱਥੇ ਵੀ ਚੜ੍ਹਦੀਆਂ। ਉਹ ਜਿਹੜੀ ਬੱਸ ਸੀ ਸਾਡੇ Pind ਨੂੰ ਜਾਣ ਵਾਲੀ, ਉਸ ਤਰ੍ਹਾਂ ਤੇ ਆਮ ਸਵੇਰੇ ਸ਼ਾਮ ਤੇ ਉਹ ਆਪ ਹੀ ਭਰੀ ਹੁੰਦੀ ਆ ਸਾਡੇ Pind ਦੀਆਂ ਸਵਾਰੀਆਂ ਨਾਲ ਹੀ। ਪਰ ਉਸ ਵੇਲੇ ਉਹ ਦੁਪਹਿਰਾਂ ਜਿਹੇ ਦਾ ਟਾਈਮ ਸੀ, 1-2 ਦਾ, ਅਜੇ ਤੇ ਪੂਰੇ ਲੋਕੀ ਜ਼ਿਆਦਾ ਸ਼ਾਮ ਨੂੰ ਜਾਂਦੇ ਆ। ਤੇ ਉਹ ਉਦੋਂ ਅਜੇ ਬਹੁਤੀ ਨਹੀਂ, ਥੋੜ੍ਹੀਆਂ ਜਿਹੀਆਂ ਸਵਾਰੀਆਂ, ਮੈਂ ਜਦੋਂ ਧਿਆਨ ਮਾਰਿਆ ਅੰਦਰ ਮੈਂ ਚੜ੍ਹ ਗਿਆ ਤੇ ਵੇਖਿਆ ਥੋੜ੍ਹੀਆਂ ਜਿਹੀਆਂ ਸਵਾਰੀਆਂ ਸਾਡੇ Pind ਦੀਆਂ ਗਾੜੀ ਬੈਠੀਆਂ ਤੇ ਮੈਂ ਫਿਰ ਪਿੱਛੇ ਹੀ ਬਹਿ ਗਿਆ। ਉਹ ਜਿਹੜਾ ਕੰਡਕਟਰ ਸੀ, ਉਹ ਅੱਗੋਂ ਟਿਕਟਾਂ ਕੱਟ ਕੇ ਜਦੋਂ ਮੇਰੇ ਕੋਲ ਆਇਆ ਤੇ ਮੈਨੂੰ ਆਂਹਦਾ ਵੀ ਇਹ ਲਿਆ ਪੈਸੇ, ਵੀ ਕਿੱਥੇ ਜਾਣਾ? ਮੈਂ ਦੱਸਿਆ, ਮੈਂ ਕਿਹਾ ਮੈਂ ਆਪਣੇ Pind Kasel ਜਾਣਾ। ਮੈਨੂੰ ਆਂਹਦਾ ਵਾ ਦੇ ਦੇ, 50 ਪੈਸੇ ਦੇ। ਮੈਂ ਜਦੋਂ ਉਹਨੂੰ ਉਹ 50 ਪੈਸੇ ਜਿਹੜੇ ਮੇਰੇ ਕੋਲ ਸੀ ਉਹ ਦਿੱਤੇ, ਫੜਾਏ ਤੇ ਉਹ ਆਂਹਦਾ ਨਹੀਂ, ਆਹ ਤੇ ਫਿਰ ਬੰਦ ਹੋ ਗਈ ਆ, ਅਠਿਆਨੀ ਜਿਹੜੀ ਆ, ਇਹ ਤੇ ਨਹੀਂ ਜੀ ਚੱਲਣੀ, ਹੋਰ ਪੈਸੇ ਦੇ। ਤੇ ਇੰਨੀ ਗੱਲ ਆਖ ਕੇ ਮੈਂ ਤੇ ਉਹ ਦੂਜੀਆਂ ਟਿਕਟਾਂ ਵਾਲੇ ਕੋਲ ਚਲਾ ਗਿਆ, ਟਿਕਟਾਂ ਕੱਟਣ ਲੱਗ ਪਿਆ। ਓਨੇ ਚਿਰ ਨੂੰ ਬੱਸ ਜਾਂਦੀ ਜਾਂਦੀ ਉੱਥੇ ਜਾ ਕੇ ਤੇ ਫਿਰ ਫਾਟਕ ਤੇ ਚਲੀ ਗਈ। ਸਾਡੇ Pind ਦੀਆਂ ਸਵਾਰੀਆਂ ਦੇ ਵਿੱਚ ਹੈਗੀਆਂ ਸੀ ਹੋਰ। ਮੈਂ ਸੋਚਿਆ ਮੈਂ ਹੁਣ ਕੀ ਕਰਾਂ, ਮੈਨੂੰ ਬੜੀ ਸ਼ਰਮ ਜਿਹੀ ਆਈ ਵੀ ਮੇਰੇ ਕੋਲ ਪੈਸੇ ਹੋਰ ਨਹੀਂ। ਉਸ ਤਰ੍ਹਾਂ Pind ਦੀਆਂ ਸਵਾਰੀਆਂ ਵਿੱਚ ਆਇਆ, ਜੇ ਮੈਂ ਲੋੜ ਪੈਣ ਤੇ ਉਹ ਆਂਹਦਾ ਤੇ ਉਹਨਾਂ ਕੋਲ ਮੰਗ ਸਕਦਾ ਹਾਂ, ਉਹ ਜਾਣਦੇ ਸੀ ਮੈਨੂੰ। ਤੇ ਪਰ ਮੈਨੂੰ ਆਖਿਆ ਵੀ ਉਹਨਾਂ ਨੂੰ ਇਹ ਕਿਸ ਤਰ੍ਹਾਂ ਮੈਂ ਜਾ ਕੇ ਆਖੂੰ ਵੀ ਹੁਣ ਮੇਰੇ ਕੋਲ ਫਿਰ ਪੈਸੇ ਹੈ ਨਹੀਂ ਗੇ ਫਿਰ ਕਿਰਾਏ ਜੋਗੇ। ਤੇ ਮੈਂ ਇਸ ਤਰ੍ਹਾਂ ਯੱਕੋ ਤੱਕ ਮੈਂ ਹੁਣ ਕੀ ਕਰਾਂ ਕਰਦੇ, ਜਦੋਂ ਉੱਥੇ ਫਾਟਕ ਤੇ ਜਾ ਕੇ ਦੂਜੀਆਂ ਸਵਾਰੀਆਂ ਲੈਣ ਵਾਸਤੇ ਬੱਸ ਰੁਕੀ ਤੇ ਮੈਂ ਮਗਰਲੀ ਬਾਰੀ ਥਾਣੀ ਉਤਰ ਕੇ ਚੁੱਪ ਕਰਕੇ ਹੇਠਾਂ ਉਤਰ ਗਿਆ। ਮੈਨੂੰ ਕੋਈ ਨਾ ਸੁੱਝੇ ਮੈਂ ਹੁਣ ਕੀ ਕਰਾਂ। ਮੈਂ ਉੱਥੇ ਉਤਰ ਗਿਆ ਤੇ ਉਤਰ ਕੇ ਤੇ ਫਿਰ ਮੈਂ ਉੱਥੇ ਘਰੇ ਜਿਹੜਾ ਵਾ ਕਾਫੀ ਚਿਰ ਉਡੀਕਦਾ ਰਿਹਾ ਵੀ ਚਲੋ ਕੋਈ ਬਹਿਨਾ ਕਿ ਜੋ ਨਾ ਕੋਈ ਜਣਾ ਆਊਗਾ ਤੇ ਉਹਦੇ ਨਾਲ ਚਲਾ ਜਾਊਂਗਾ। ਮੈਨੂੰ ਵਾਹਵਾ 2-2.5 ਘੰਟੇ ਉੱਥੇ ਖਲੋਣਾ ਪਿਆ। ਫਿਰ ਥੋੜ੍ਹੀ ਜਿਹੀ ਤਰਕਾਲਾਂ ਨੂੰ 5 ਕੁ ਦਾ ਟਾਈਮ ਹੋ ਗਿਆ, ਗਰਮੀਆਂ ਦੇ ਦਿਨ ਸੀ ਉਸ ਤਰ੍ਹਾਂ। ਤੇ ਓਨੇ ਚਿਰ ਨੂੰ ਸਾਡੇ Pind ਦੇ ਜਿਹੜੇ ਦੋ ਬੰਦੇ ਸਾਈਕਲਾਂ ਤੇ ਆਏ, ਉਹ ਉਹਨਾਂ ਨੂੰ ਮੈਂ ਜਾਣਦਾ ਹਾਂ। ਤੇ ਉਹ ਆਏ ਤੇ ਮੈਂ ਉਹਨਾਂ ਨਾਲ ਸਾਈਕਲ ਤੇ ਉਹਨਾਂ ਦੇ ਨਾਲ ਫਿਰ ਚੜ੍ਹ ਕੇ ਤੇ ਮੈਂ ਉਦੋਂ ਫਿਰ Pind ਗਿਆ। ਤੇ ਮੈਨੂੰ ਉਸ ਵੇਲੇ ਜਦੋਂ ਉਹਨੇ ਮੰਗ ਰਿਹਾ ਸੀ, ਪੈਸੇ ਮੰਗੇ, ਮੇਰੇ ਕੋਲ ਹੈਗੇ ਨਹੀਂ, ਮੇਰੇ ਤੇ ਇਸ ਤਰ੍ਹਾਂ ਤੇ ਵੀ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ। ਮੈਂ ਤੇ ਇੱਕ ਵਾਰ ਵੇਖਾਂ ਥਾਂ ਤਾਂ ਮੈਂ ਹੋਇਆ ਕੀ, ਮੈਨੂੰ ਇੰਨੀ ਫਿਰ ਸ਼ਰਮ ਵੀ ਆਵੇ ਵੀ ਇਹ ਮੈਂ ਕੀ ਕੀਤਾ। ਤੇ ਪਰ ਉਸ ਵੇਲੇ ਇਹ ਅੱਜ ਮੈਂ ਉਤਰ ਕੇ ਤੇ ਚਲਾ ਗਿਆ। ਇਹ ਮੈਨੂੰ ਵਾਕਿਆ ਜਿਹੜਾ ਅਜੇ ਤੀਕ ਵੀ ਯਾਦ ਹੈ। ਮੈਂ ਵੀ ਇਸ ਤਰ੍ਹਾਂ ਹੀ ਅਜੇ ਉਦੋਂ ਸਾਲ ਕੁ ਹੋਇਆ ਸੀ ਮੇਰੇ ਖਿਆਲ, ਉਦੋਂ ਫਿਰ 1969 ਕੁ ਦੀ ਗੱਲ ਆ।
ਤੇ ਸਾਡੇ اوتھے ਮੋਟਰਸਾਈਕਲ ਸੀ ਘਰ ਤੇ ਮੇਰਾ ਭਰਾ ਉਹਨੂੰ ਕਾਲਜ ਖੜ੍ਹਦਾ ਹੁੰਦਾ ਸੀ। ਉੱਦਣ ਪਤਾ ਨਹੀਂ ਕਿਉਂ ਨਾ ਉਹਨਾਂ ਕਾਲਜ ਨਾ ਗਏ ਜਾਂ ਕਿਤੇ ਉਹਨਾਂ ਹੋਰ ਜਾਣਾ ਸੀ ਤੇ ਮੋਟਰਸਾਈਕਲ ਘਰ ਸੀ ਤੇ ਮੈਂ ਮੋਟਰਸਾਈਕਲ ਲਿਆ। ਮੋਟਰਸਾਈਕਲ ਬਹੁਤਾ ਵੱਡਾ ਨਹੀਂ ਸੀ, ਬੁਲਟ ਨਹੀਂ ਸੀ, ਛੋਟਾ ਸੀਗਾ, ਫਿਰ ਜਾਵਾ ਮੋਟਰਸਾਈਕਲ ਸੀ ਤੇ ਉਹ ਹੀ ਸੀ। ਤੇ ਉਹਨੂੰ ਮੈਂ ਉਦੋਂ ਚਲਾਉਂਦਾ ਨਵਾਂ ਨਵਾਂ ਸਿੱਖਿਆ, ਉਸ ਤਰ੍ਹਾਂ ਤੇ ਮੈਨੂੰ ਚਲਾਉਣ ਨਹੀਂ ਦਿੰਦੇ ਹੁੰਦੇ। ਉਹ ਗਏ ਦਾ ਮੈਂ ਕਿਤੇ ਮੈਂ ਉਹਨੂੰ ਮੋਟਰਸਾਈਕਲ ਨੂੰ ਕੱਢਿਆ ਤੇ ਮੈਂ ਗਏ, ਮੈਂ ਆਪਣਾ ਨਾਲ ਸੀ ਮੇਰਾ ਇੱਕ ਦੋਸਤ, ਉੱਥੋਂ ਲਿਆ ਉਹਨੂੰ ਨਾਲ ਤੇ ਅਸੀਂ ਸਕੂਲ ਨਾ ਗਏ ਤੇ ਸਕੂਲ ਦੀ ਬਜਾਏ ਅਸੀਂ ਫਿਰ ਸਿਨੇਮਾ ਵੇਖਣ ਚਲੇ ਗਏ। ਉਹ ਲੈ ਕੇ ਤੇ ਉੱਥੇ ਜਾ ਕੇ ਤੇ ਅਸੀਂ ਉੱਥੇ ਜਾ ਕੇ ਸਿਨੇਮਾ ਵੇਖਿਆ ਤੇ ਸਾਡੇ ਕੋਲ ਫਿਰ 10 ਕੁ ਰੁਪਈਏ ਸੀ ਮੇਰੇ ਕੋਲ ਹੈਗੇ ਉੱਦਣ। ਤੇ ਉਦੋਂ ਜਾ ਕੇ ਅਸੀਂ ਫਿਰ 50 ਕੁ ਰੁਪਈਆਂ ਦਾ ਤੇਲ ਪਵਾ ਲਿਆ। ਉਦੋਂ ਵੀ ਫਿਰ 2.5 ਕੁ ਰੁਪਈਏ ਨੂੰ, 2-2.5 ਨੂੰ ਉਦੋਂ ਫਿਰ ਪੈਟਰੋਲ ਹੁੰਦਾ ਸੀਗਾ ਲੀਟਰ। ਤੇ ਬਾਕੀ ਜਿਹੜੇ 5 ਰੁਪਈਏ ਉਹਨਾਂ ਦੀ ਅਸੀਂ ਦੋ ਟਿਕਟਾਂ ਲਈਆਂ ਤੇ ਨਾਲੇ ਕੁਛ ਚਾਹ ਚੂਹ ਪੀ ਲਈ। ਤੇ ਉੱਦਣ ਵੀ ਮੇਰੇ ਕੋਲ ਜਿਹੜੇ ਆ ਬਾਕੀ ਪੈਸੇ ਅਸੀਂ ਕੋਈ ਨਾ ਰੱਖੇ ਕੋਲ ਵੀ ਹਾਂ ਵੀ ਕੋਈ ਕੋਲ ਰੱਖ ਲਈਏ, ਜੇ ਰਾਹ 'ਚ ਪੈਂਚਰ ਹੀ ਹੋ ਗਿਆ ਤੇ ਕੀ ਕਰਾਂਗੇ। ਪਰ ਸਾਡੇ ਉੱਦਣ ਇਹ ਸੀ ਵੀ ਅੱਜ ਸਾਡੇ ਕੋਲ ਆਪਣੀ ਸਵਾਰੀ ਆ, ਉਸ ਬੰਨੇ ਧਿਆਨ ਹੀ ਨਾ ਗਿਆ ਵੀ ਇਹਦੀ ਕੋਈ ਰਸਤੇ ਪ੍ਰੋਬਲਮ ਹੀ ਹੋ ਜਾਂਦੀ ਹੈ। ਸੋ ਸਾਡੀ ਜਿਹੜੀ ਜ਼ਿਮੀਂਦਾਰ ਛੋਟੇ ਹੁੰਦੇ ਤੋਂ ਇਹੋ ਜਿਹੀਆਂ ਆਦਤਾਂ, ਜੋ ਪੈਸੇ ਆਏ ਕੋਲ ਜਿੰਨੇ ਉਹ ਖਰਚ ਗਏ ਆ। ਜੇ ਕਿਤੇ ਮੇਲੇ ਤੇ ਗਏ ਆ ਤੇ ਜੇ ਘਰਦਿਆਂ ਜਿੰਨੇ ਦਿੱਤੇ ਆ, ਓਨੇ ਪੈਸੇ ਮੁਕਾ ਕੇ ਤੇ ਫਿਰ ਉੱਥੋਂ ਫਿਰ ਤੁਰਨਾ। ਬਾਬੇ ਬੁੱਢੇ ਦਾ ਮੇਲਾ ਜਦੋਂ ਲੱਗਿਆ ਹੁੰਦਾ ਸੀ, ਓਨਾ ਚਿਰ ਉੱਥੇ ਉਹ ਜਿਹੜਾ ਖਰਚਾ, ਜਦੋਂ ਫਿਰ ਪੈਸੇ ਮੁੱਕ ਜਾਣੇ, ਉਦੋਂ ਘਰ ਨੂੰ ਆ ਜਾਣਾ। ਇਹੋ ਜਿਹਾ ਆਦਤ ਉਦੋਂ। ਤੇ ਮੈਨੂੰ ਇੱਥੇ ਜਦੋਂ ਸੋਚਦਾ ਵੀ ਸਾਡਾ ਇਹ ਜਿਹੜੀ ਹਾਲ ਜੇ ਉਦੋਂ, ਪਰ ਉਦੋਂ ਦਾ ਵੇਖੀਏ ਤੇ ਉਦੋਂ ਜਿਹੜੀ ਰੁਪਈਏ ਦੀ ਕੀਮਤ ਚੰਗੀ ਸੀ। ਉਦੋਂ ਅਸੀਂ ਜਦੋਂ ਸਕੂਲੇ ਉਦੋਂ 68, 69 ਚ ਪੜ੍ਹੀਦਾ ਸੀ ਤੇ 1 ਰੁਪਈਏ ਦੇ ਫਿਰ 12 ਕੇਲੇ ਆਉਂਦੇ ਹੁੰਦੇ ਦਰਜਨ। ਅਸੀਂ ਕਈ ਵਾਰ ਉੱਥੋਂ ਕੇਲੇ ਖਾ ਲੈਣੇ, ਮੈਂ ਰੋਟੀ ਨਹੀਂ ਨਾਲ ਖੜਦਾ ਹੁੰਦਾ ਤੇ ਮੈਂ ਉੱਥੋਂ ਉਹਨਾਂ ਕੋਲ ਹੀ ਖਾਂਦਾ ਹੁੰਦਾ। ਤੇ ਅੱਜ ਵੇਖੋ ਇੱਕ ਦਰਜਨ ਦਾ ਕੀ ਰੇਟ ਆ। ਉਸ ਹਿਸਾਬ ਨਾਲ ਉਦੋਂ ਜਿਹੜੇ ਸੀ 10 ਰੁਪਈਏ ਵੀ ਬਹੁਤ ਸੀ। ਤੇ ਉਦੋਂ ਜਾ ਕੇ ਤੇ ਮੇਰੇ ਖਿਆਲ ਚਵਾਨੀ ਨੂੰ ਫਿਰ ਸਮੋਸਾ ਹੁੰਦਾ ਸੀ ਉਦੋਂ ਜਿਹੜਾ ਸੀ 10 ਪੈਸੇ ਜਾਂ ਚਵਾਨੀ ਨੂੰ ਪੈਂਦਾ ਹੁੰਦਾ ਸੀਗਾ ਸਮੋਸਾ ਸੀ। ਤੇ ਅੱਜ ਦੇ ਹਿਸਾਬ ਨਾਲ ਤੇ ਉਦੋਂ ਅਸੀਂ ਜਾ ਕੇ ਤੇ ਉੱਥੋਂ, ਪਰ ਇਹ ਵੀ ਆ ਵੀ ਜਿਹੜੀ ਇਹ ਆਦਤ ਸੀ ਪੈਸੇ ਖਰਚਣ ਦੀ, ਇਹ ਜਿਹੜੀ ਆ ਵੀ ਕੋਲ ਨਹੀਂ ਰੱਖਣੇ ਜਿੰਨੇ ਹੋਏ ਉਹਦੇ ਤੇ। ਤੇ ਹੁਣ ਜਦੋਂ ਮੈਂ ਬਾਅਦ 'ਚ ਕੈਨੇਡਾ ਆਇਆ ਤੇ ਮੈਨੂੰ ਉਹ ਪੁਰਾਣੀਆਂ ਚੀਜ਼ਾਂ ਦਾ ਪਤਾ ਸੀ, ਛੋਟੇ ਹੁੰਦਿਆਂ ਦੀਆਂ ਗੱਲਾਂ ਦਾ ਜਾਂ ਹੋਰ ਲੋਕਾਂ ਨੂੰ ਵੇਖੀਦਾ ਸੀ। ਇੱਥੇ ਮੈਂ ਇਸ ਚੀਜ਼ ਦਾ ਬਹੁਤਾ ਖਿਆਲ ਰੱਖਿਆ ਵੀ ਜਿਹੜੇ ਆ ਜਦੋਂ ਵੀ ਘਰ ਲੈਣਾ ਵਾ, ਓਨਾ ਕਰ ਲਓ ਜਿਹਦੇ ਨਾਲ ਅਸੀਂ ਸਾਂਭ ਸੰਭਾਲ ਘਰ ਚਲਾ ਸਕੀਏ। ਬਹੁਤਾ ਵੱਡਾ ਨਹੀਂ ਲੈਣਾ ਕਿ ਮੁੜ ਕੇ ਉਹਨੂੰ ਉਹ ਚੱਲੇ ਨਾ ਤੇ ਮੁੜ ਕੇ ਨਾ ਉੱਤੋਂ ਵੇਚ ਕੇ ਤੇ ਹੋਰ ਮੁੜ ਕੇ ਠਾਂਹ, ਉੱਤੋਂ ਵੀ ਠਾਂਹ ਨਾ ਜਾਈਏ। ਮੈਂ ਜਦੋਂ ਵੀ ਇੱਥੇ ਆਇਆ, ਮੈਂ ਇਹ ਜ਼ਰੂਰ ਮੈਂ ਆਪਣੀ ਜਿਹੜਾ ਇਹ ਤਰੀਕਾ ਆਪਣੇ ਮਨ ਵਿੱਚ ਇਹ ਰੱਖਿਆ ਵੀ ਜਿਸ ਤਰ੍ਹਾਂ india ਤੋਂ ਰਹਿੰਦੇ ਆਏ ਜਿਹੋ ਜਿਹੇ, ਉਹੋ ਜਿਹੇ ਹਿਸਾਬ ਵਿੱਚ ਰਹੀਏ, ਘੱਟੋ ਘੱਟ ਉਦੋਂ ਠਾਂਹ ਨਾ ਜਾਈਏ। ਉਦੋਂ ਜ਼ਿਆਦਾ ਰਿਸਕ ਦਾ ਨਹੀਂ ਲੈਣਾ, ਕੋਈ ਉਹੋ ਜਿਹਾ ਜਿਹੜਾ ਵਾ ਪੰਗਾ ਨਹੀਂ ਲੈਣਾ ਵੀ ਜਿਹਦੇ ਨਾਲ ਸਾਨੂੰ ਉੱਥੋਂ ਨਾਲੋਂ ਵੀ ਠਾਂਹ ਜਾਣ ਕੇ ਤੇ ਇੱਥੇ ਆਣ ਕੇ ਰਹਿਣਾ ਪਵੇ। ਪਰ ਪਰਮਾਤਮਾ ਦੀ ਮਿਹਰ ਰਹੀ ਕਿ ਠੀਕ ਠੀਕ ਤੇ ਚੱਲਦਾ ਰਿਹਾ। ਇਸੇ ਤਰ੍ਹਾਂ ਹੀ ਇੱਥੇ ਆਪਣੇ ਜਿਹੜਾ ਕਰਜ਼ਾ ਲੈ ਕੇ ਜਿਹੜਾ ਮੋੜਨ ਦਾ ਵਾ, ਜਿਹੜਾ ਵਾ ਜੱਟ ਬਰਾਦਰੀ ਦੇ ਵਿੱਚ ਇਹ ਜਿਹੜਾ ਵਾ ਇਹ ਆਮ ਹੀ ਆ।
ਜੇਹੜੀ ਹੁਣ ਬਿਰਤੀ ਆ, ਜਿਵੇਂ ਵੇਹਨੇ ਆਂ ਹੁਣ ਵਿਆਹਾਂ ਸ਼ਾਦੀਆਂ ਤੇ, ਮੈਂ ਜਦੋਂ ਜਾਂਦਾ ਰਿਹਾ ਪਿੱਛੇ ਵੇਖਿਆ ਬੈਂਕਟ ਹਾਲ ਜਿਹੜੇ ਉੱਥੇ ਹਾਲ ਆ, ਜਿਨ੍ਹਾਂ ਨੂੰ ਪੈਲਸ ਵੀ ਆਂਹਦੇ ਆ, ਆਪਾਂ ਆਖਦੇ ਆਂ, ਉਹਨਾਂ ਵਿੱਚ ਇੱਕ ਨੇ ਵਿਆਹ ਕੀਤਾ, ਉਸ ਦੂਜੇ ਛੋਟੇ ਦੂਜੇ 'ਚ ਕੀਤਾ, ਦੂਜੇ ਨੇ ਆਖਣਾ ਉਹ ਤੋਂ ਵੱਡਾ ਕਿਹੜਾ, ਮੈਂ ਉੱਥੇ ਵਿਆਹ ਕਰਨਾ ਆਪਣੀ ਕੁੜੀ ਦਾ, ਆਪਣੇ ਮੁੰਡੇ ਦਾ, ਤੇ ਉੱਥੇ ਸਾਡੀ ਜੰਜ ਆਉਣੀ ਚਾਹੀਦੀ ਆ, ਜਾਂ ਉੱਥੇ ਸਾਡੀ ਧੀ ਦਾ ਵਿਆਹ ਹੋਵੇ। ਦੂਜੇ ਨੇ ਉਹ ਜੇਹੜੀਆਂ ਲਿਮਟਾਂ ਬਣੀਆਂ ਵਾ, ਇਸ ਤਰ੍ਹਾਂ ਕਰਜ਼ੇ ਲੈ ਲੈ ਕੇ, ਜਿਨ੍ਹਾਂ ਕੋਲ ਹੈ ਆ ਪੈਸਾ ਖਰਚਣ ਨੂੰ, ਉਹ ਠੀਕ ਹੈ, ਜਿੱਥੇ ਮਰਜ਼ੀ ਕਰਨ, ਜਿੰਨਾ ਮਰਜ਼ੀ ਖਰਚ ਕਰਨ, ਉਹਨਾਂ ਦੀ ਤੇ ਗੱਲ ਨਹੀਂ। ਪਰ ਜਿਹੜੇ ਆਮ ਬੰਦੇ ਜਿਹੜੇ ਕਰਜ਼ਾ ਲੈ ਕੇ ਕਰਦੇ ਆ, ਉਦੋਂ ਲਿਮਟ ਚੁੱਕੇ ਆ ਪੈਸੇ, ਉਹ ਮੁੜ ਕੇ ਫਿਰ ਉਹ ਫਾਹ ਹੀ ਲੈਂਦੇ ਆ। ਤੇ ਇਸ ਕਰਕੇ ਇਹ ਆ ਵੀ ਜਦੋਂ ਇਸ ਤਰ੍ਹਾਂ ਲੈ ਤਾਂ ਲੈਂਦੇ ਆ, ਜਦੋਂ ਪਰ ਮੋੜਨਾ ਪੈਂਦਾ ਵਾ, ਉਸ ਵੇਲੇ ਜਦੋਂ ਪੈਸਾ ਕੋਲ ਨਹੀਂ ਹੁੰਦਾ, ਉਸ ਵੇਲੇ ਪਤਾ ਲੱਗਦਾ ਵਾ। ਇਹ ਆ ਵੀ ਸਾਡੇ ਲੋਕਾਂ ਦੀ ਇਹ ਆਮ ਹੀ ਆਦਤ ਆ ਵੀ ਖਰਚ ਅਸੀਂ ਜਾਂ ਆਪਣੇ ਤੋਂ ਜਾਂ ਆਉਣ ਵਾਲੇ ਤੋਂ ਪਹਿਲੋਂ ਹੀ ਖਰਚ ਕਰ ਦਿੰਦੇ ਆ ਜ਼ਿਆਦਾ, ਜਿਹੜਾ ਕਿ ਜੇ ਆਉਣ ਵਾਲੀ ਆਸ ਹੁੰਦੀ ਆ, ਉਹ ਤੋਂ ਪਹਿਲੋਂ ਹੀ ਇਹ ਖਾਲੀ ਹੋਏ ਹੁੰਦੇ ਆ। ਤੋ ਮੈਨੂੰ ਉਹਦੀ ਵੀ ਗੱਲ ਬੜੀ ਯਾਦ ਆਉਂਦੀ ਆ, ਉਹ ਜਿਹੜਾ ਪਾਕਿਸਤਾਨੀ ਸੀਗਾ ਕਲਾਕਾਰ, ਵੀ ਵਾਕਈ ਸਾਡੇ ਜਦੋਂ ਮੈਂ ਆਪਣੇ ਲੋਕਾਂ ਦੀ ਹਾਲਤ ਵੇਖਣਾ, ਅਸੀਂ ਆਪਣੀ ਖੁਦ ਦੀ ਵੀ ਵੇਖੀ ਦੀ ਆ, ਸਾਡੀ ਵੀ ਉਹੋ ਜਿਹੀ ਆਦਤ ਜਿਹੜੀ ਆ ਉਹ ਹੈਗੀ ਆ। ਸੋ ਕਈ ਵਾਰੀ ਮਾਮੂਲੀ ਜਾਪਦੀ ਜਿਹੜੀ ਹੁੰਦੀ ਹੈ ਰਕਮ ਆ, ਜਦੋਂ ਉਹ ਲੋੜ ਪੈਣ ਤੇ ਉਹ ਵੀ ਉਨੀ ਕੋਲ ਨਾ ਹੋਵੇ, ਤਾਂ ਉਹ ਵੀ ਉਸ ਵੇਲੇ ਬਹੁਤ ਵੱਡੀ ਜਿਹੜੀ ਰਕਮ ਆ, ਉਸ ਵੇਲੇ ਤੁਹਾਨੂੰ ਜਾਪਦੀ ਆ ਵੀ ਆ। ਜਿਵੇਂ ਮੈਨੂੰ ਉਸ ਸਮੇਂ ਜਿਹੜੇ ਫਿਰ 50 ਪੈਸੇ ਸੀ, ਇੱਕ ਅਠਿਆਨੀ ਸੀ, ਉਹ ਹੀ ਮੇਰੇ ਵਾਸਤੇ ਬਹੁਤ ਵੱਡੀ ਰਕਮ ਸੀ, ਕਿਉਂਕਿ ਮੈਨੂੰ ਉਸ ਵੇਲੇ ਜਿਹਦੀ ਲੋੜ ਸੀ, ਮੇਰੀ ਉਹ ਲੋੜ ਪੂਰੀ ਨਹੀਂ ਸੀ ਹੋ ਸਕੀ। ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ।